ਨਿਊਜ਼ ਰਿਪੋਰਟਸ ਕਹਿੰਦੀਆਂ ਨੇ ਕਿ ਪੰਜਾਬ ਪੁਲਿਸ ਦਾ ਇੱਕ ਸੀਨੀਅਰ ਅਫੀਸ਼ੀਅਲ ਇਹ ਬਿਆਨ ਦਿੰਦਾ ਹੈ ਕਿ ਜੇ ਪੰਜਾਬ ਪੁਲਿਸ ਦੇ ਅਧਿਕਾਰੀ ਜਿਹੜੇ ਨੇ ਅਫਸਰ ਰੈਂਕ ਦੇ, ਜੇ ਉਹਨਾਂ ਦੇ ਵਿੱਚ ਭ੍ਰਸ਼ਟਾਚਾਰ ਨੂੰ ਸਮਝਣਾ ਹੈ ਤਾਂ ਉਸ ਵਾਸਤੇ CBI ਦੀ ਕੋਈ FIR ਦੀ ਲੋੜ ਨਹੀਂ ਹੈ। ਇਹਨਾਂ ਅਫਸਰਾਂ ਦੇ, ਇਹਨਾਂ ਮੁਲਾਜ਼ਮਾਂ ਦੇ ਲਾਈਫ ਸਟਾਈਲ ਨੂੰ ਵਾਚ ਲਿਆ ਜਾਵੇ, ਉਹਨਾਂ ਦੇ ਘਰ-ਬਾਰ ਨੂੰ ਵਾਚ ਲਿਆ ਜਾਵੇ, ਉਹਨਾਂ ਦੀਆਂ ਲਗਜ਼ਰੀ ਗੱਡੀਆਂ ਨੂੰ ਵਾਚ ਲਿਆ ਜਾਵੇ, ਵਿਦੇਸ਼ ਆਉਣ ਜਾਣ ਨੂੰ ਵਾਚ ਲਿਆ ਜਾਵੇ, ਉਹਨਾਂ ਦੇ ਘਰ ਦੇ ਅੰਦਰ ਲੱਗੇ ਇੰਟੀਰੀਅਰ ਨੂੰ ਵੇਖ ਲਿਆ ਜਾਵੇ ਤੇ ਭ੍ਰਸ਼ਟਾਚਾਰ ਕਿਸ ਹੱਦ ਤੱਕ ਹੈ ਉਹ ਪਤਾ ਲੱਗ ਜਾਵੇਗਾ। ਇਹ ਬਿਆਨ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਰੁਖ ਅਖਤਿਆਰ ਕਰ ਸਕਦਾ ਹੈ, ਬੜਾ ਵੱਡਾ ਰੁਤਬਾ ਅਖਤਿਆਰ ਕਰ ਸਕਦਾ ਹੈ, ਕਿਉਂਕਿ ਇਸ ਬਿਆਨ ਦੇ ਆਧਾਰ ਦੇ ਉੱਤੇ ਪੰਜਾਬ ਪੁਲਿਸ ਦੇ ਵਿੱਚ ਮੰਨੇ ਪਰਮੰਨੇ ਅਫਸਰ ਅਧਿਕਾਰੀ ਸਵਾਲਾਂ ਦੇ ਘੇਰੇ 'ਚ ਫਸ ਸਕਦੇ ਆ। ਖੈਰ, ਇਸ ਬਿਆਨ ਤੋਂ ਉਲਟ DIG Harcharan Bhullar ਦਾ ਮਾਮਲਾ ਹੈ, ਇਸ ਵੇਲੇ ਚਰਚਾਵਾਂ ਦਾ ਵਿਸ਼ਾ ਬਣਿਆ ਹੋਇਆ ਹੈ। CBI ਦੀ ਜਾਂਚ ਚੱਲ ਰਹੀ ਹੈ ਔਰ ਇਸ ਮੈਟਰ ਵਿੱਚ ਵੀ CBI ਨੂੰ ਸੂਤਰਾਂ ਮੁਤਾਬਕ ਇਹੋ ਜਿਹਾ ਤੱਥ ਮਿਲਿਆ ਜਿਸ ਤੱਥ ਤੋਂ ਆਉਂਦੇ ਸਮੇਂ ਦੇ ਵਿੱਚ ਬਿਊਰੋਕਰੈਟਿਕ ਲੈਵਲ ਦੇ ਉੱਤੇ ਤਰਥੱਲੀ ਮੱਚ ਸਕਦੀ ਹੈ। ਇਸ ਪੂਰੇ ਮੈਟਰ ਦੇ ਉੱਤੇ ਝਾਤ ਮਾਰੀਏ, 16 ਤੋਂ 17 ਅਕਤੂਬਰ ਦੇ ਦਰਮਿਆਨ ਗ੍ਰਿਫਤਾਰੀ ਹੋ ਜਾਂਦੀ ਹੈ ਔਰ ਉਸ ਤੋਂ ਬਾਅਦ ਸਸਪੈਂਸ਼ਨ ਹੋ ਜਾਂਦੀ ਹੈ। DIG Harcharan Bhullar ਦੇ ਉੱਤੇ ਗੰਭੀਰ ਇਲਜ਼ਾਮ ਲਾਏ ਗਏ। ਚੰਡੀਗੜ੍ਹ ਦੇ ਵਿੱਚ ਇੱਕ ਵਿਚੋਲੇ ਨੂੰ ਪਹਿਲਾਂ ਗ੍ਰਿਫਤਾਰ ਕੀਤਾ ਗਿਆ, 8 ਲੱਖ ਰੁਪਏ ਦੀ ਰਿਸ਼ਵਤ ਲੈਣ ਦੇ ਇਲਜ਼ਾਮ ਨੇ। ਇਹ ਵੀ ਚਰਚਾਵਾਂ ਚੱਲੀਆਂ ਕਿ ਇੱਕ WhatsApp call recording ਸਾਹਮਣੇ ਆਈ ਹੈ, ਜਿਸ WhatsApp call recording ਦੇ ਵਿੱਚ ਕਥਿਤ ਤੌਰ ਤੇ DIG Harcharan Singh Bhullar phone ਤੇ ਗੱਲ ਕਰਦਾ ਹੈ ਔਰ 8 ਲੱਖ ਰੁਪਏ ਦੀ ਰਿਸ਼ਵਤ ਦੀ ਗੱਲ ਉੱਥੇ ਹੁੰਦੀ ਹੈ। ਇਹ ਵੀ ਇਲਜ਼ਾਮ ਲੱਗੇ। ਆਕਾਸ਼ ਬੱਤਾ ਨਾਂ ਦਾ ਇਹ ਸਕ੍ਰੈਪ ਕਾਰੋਬਾਰੀ ਔਰ ਉਸਨੇ ਇਲਜ਼ਾਮ ਲਾਏ ਕਿ ਮੇਰੀ ਕਿਸੇ ਜਾਇਦਾਦ ਨੂੰ ਲੈ ਕੇ, ਮੇਰੇ ਕਿਸੇ ਮਸਲੇ ਨੂੰ ਲੈ ਕੇ ਇੱਕ ਵਿਵਾਦ ਹੈ ਔਰ ਉਸ ਵਿਵਾਦ ਨੂੰ ਸੁਲਝਾਉਣ ਵਾਸਤੇ ਰਿਸ਼ਵਤ ਮੰਗੀ ਜਾ ਰਹੀ ਹੈ। ਇੱਕ ਪੁਰਾਣੇ ਪਰਚੇ ਦਾ ਵੀ, 223 ਦੇ ਪਰਚੇ ਦਾ ਵੀ ਜ਼ਿਕਰ ਕੀਤਾ ਗਿਆ। ਉਹ ਪਰਚਾ ਵੀ ਹੁਣ ਤੱਕ ਸਾਰਿਆਂ ਨੇ ਵੇਖ ਚੁੱਕਿਆ ਕਿ ਕੀ ਇਲਜ਼ਾਮ ਉਸ ਵਿੱਚ ਲੱਗੇ ਸੀ। ਖੈਰ, ਇਸ ਪੂਰੇ ਮੈਟਰ ਦੇ ਉੱਤੇ CBI ਨੇ ਜਾਂਚ ਕੀਤੀ, DIG Harcharan Bhullar ਦੀ ਗ੍ਰਿਫਤਾਰੀ ਹੋਈ, ਕੇਸ ਚੱਲਿਆ, ਨਿਆਂਇਕ ਹਿਰਾਸਤ 'ਚ ਭੇਜ ਦਿੱਤਾ ਗਿਆ ਔਰ CBI ਦੇ ਵੱਲੋਂ ਇਸ ਮੈਟਰ ਦੇ ਉੱਤੇ ਛਾਪੇਮਾਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ। ਘਰ ਦੇ ਵਿੱਚੋਂ 7.5 ਕਰੋੜ ਰੁਪਏ ਦਾ ਕੈਸ਼ ਬਰਾਮਦ ਹੋਇਆ, 2 ਤੋਂ 2.5 ਕਿਲੋ ਸੋਨਾ ਬਰਾਮਦ ਹੋਇਆ, ਲਗਜ਼ਰੀ ਗੱਡੀਆਂ, ਲਗਜ਼ਰੀ ਘੜੀਆਂ ਬਰਾਮਦ ਹੋਈਆਂ, ਇੱਕ ਫਾਰਮ ਹਾਊਸ ਦੇ ਵਿੱਚੋਂ ਸ਼ਰਾਬ ਬਰਾਮਦ ਹੋਈ, ਹਥਿਆਰ ਬਰਾਮਦ ਹੋਏ, ਫਾਰਮ ਹਾਊਸ ਜਿਹੜੇ ਬਾਕੀ ਦੇ ਖੰਗਾਲੇ ਜਾ ਰਹੇ ਆ, ਜ਼ਮੀਨਾਂ ਜਾਇਦਾਦਾਂ, ਉਹਨਾਂ ਦਾ ਕੋਈ ਅੰਤ ਨਜ਼ਰ ਨਹੀਂ ਆ ਰਿਹਾ ਜਿਵੇਂ ਜਿਵੇਂ ਜਾਂਚ ਵੱਧਦੀ ਪਈ ਹੈ। ਹੁਣ ਇਸ ਪੂਰੇ ਮੈਟਰ ਦੇ ਉੱਤੇ ਜਾਣਕਾਰੀ ਮੁਤਾਬਕ ਇੱਕ ਡਾਇਰੀ ਬਰਾਮਦ ਹੋਈ ਹੈ। ਉਸ ਡਾਇਰੀ ਦੇ ਵਿੱਚ ਸੂਤਰ ਦੱਸਦੇ ਨੇ ਕਿ ਉਸ ਡਾਇਰੀ ਦੇ ਵਿੱਚ ਕਈ ਪੁਲਿਸ ਅਧਿਕਾਰੀਆਂ ਦਾ ਨਾਮ ਹੈ, ਬਿਊਰੋਕਰੈਟਸ ਦਾ ਨਾਮ ਹੈ, ਉਸ ਤੋਂ ਇਲਾਵਾ ਕਈ ਸਿਆਸਤਦਾਨਾਂ ਦਾ ਨਾਮ ਹੈ, ਕਈ ਨੰਬਰ ਨੇ, ਕਈ ਟਰਾਂਜ਼ੈਕਸ਼ਨਸ ਦਾ ਜ਼ਿਕਰ ਕੀਤਾ ਗਿਆ ਉਸ ਦੇ ਵਿੱਚ। ਔਰ ਉਹ ਡਾਇਰੀ ਜਿਹੜੀ ਹੈ ਸੂਤਰਾਂ ਮੁਤਾਬਕ ਜਿਹੜੀ ਮਿਲੀ ਹੈ, ਉਹ ਡਾਇਰੀ ਬਿਊਰੋਕਰੈਟਿਕ ਲੈਵਲ ਦੇ ਉੱਤੇ ਤਰਥੱਲੀ ਮਚਾ ਸਕਦੀ ਹੈ।
ਮਸਲਨ ਉਹਦੇ ਵਿੱਚੋਂ ਬਹੁਤ ਸਾਰੇ ਨਾਮ ਨਿਕਲ ਕੇ ਸਾਹਮਣੇ ਆ ਸਕਦੇ ਨੇ, ਕਿਉਂਕਿ ਪਹਿਲਾਂ ਚਰਚਾਵਾਂ ਜਿਹੜੀਆਂ ਚੱਲੀਆਂ ਸੀ ਇਨੀਸ਼ੀਅਲ ਲੈਵਲ ਦੇ ਉੱਤੇ ਤਾਂ 3 ਜ਼ਿਲ੍ਹਿਆਂ ਦੇ 8 DSPs ਦਾ ਜ਼ਿਕਰ ਵੀ ਆ ਗਿਆ ਸੀ, 3 ਜ਼ਿਲ੍ਹਿਆਂ ਦੇ SSPs ਦਾ ਜ਼ਿਕਰ ਵੀ ਆ ਗਿਆ ਸੀ। ਔਰ ਹੁਣ ਕੀ ਇਹ ਗਿਣਤੀ ਵਧੂਗੀ, ਇਹਦੇ 'ਚ ਇਜ਼ਾਫਾ ਹੋਏਗਾ? ਇਸ ਦੇ ਨਾਲ ਨਾਲ ਸੂਤਰਾਂ ਹਵਾਲਿਓਂ ਇਹ ਵੀ ਚਰਚਾਵਾਂ ਨੇ ਕਿ ਵਿਦੇਸ਼ਾਂ ਦੇ ਵਿੱਚ ਵੀ ਕਈ ਪ੍ਰਾਪਰਟੀਆਂ ਨੇ, ਦੁਬਈ ਤੇ ਕੈਨੇਡਾ ਦਾ ਜ਼ਿਕਰ ਵੀ ਆ ਰਿਹਾ। ਮਸਲਨ ਬਹੁਤ ਕੁਝ ਨਾਲੋਂ ਨਾਲ ਚੱਲਦਾ ਨਜ਼ਰ ਆ ਰਿਹਾ ਹੈ, ਪਰ ਇੱਥੇ ਸਵਾਲ ਖੜਦੇ ਆ ਕਿ ਕੀ ਇੱਕ ਅਫਸਰ ਜਿਹਨਾਂ ਦੀ ਮੰਥਲੀ ਸੈਲਰੀ ਜਿਹੜੀ ਹੈ ਉਹ 2.5 ਲੱਖ ਰੁਪਏ ਹੈ, ਉਹ ਇਸ ਹੱਦ ਤੱਕ ਦੀ ਜਾਇਦਾਦ ਜਿਹੜੀ ਕਰੋੜਾਂ ਦੇ ਵਿੱਚ ਹੈ ਉਹ ਬਣਾ ਸਕਦੇ ਨੇ? ਇਸੇ ਵਾਸਤੇ ਹੁਣ ਇਹ ਜਾਂਚ ਚੱਲਦੀ ਪਈ ਹੈ। ਹਾਲਾਂਕਿ ਅਲਟੀਮੇਟਲੀ CBI ਨੇ ਕੀ ਹਾਸਲ ਕੀਤਾ, ਕਿੰਨੇ ਕੁ ਦੋਸ਼ੀ ਹਰਚਰਨ ਭੁੱਲਰ ਹੈਗੇ ਨੇ, ਇਹ ਅਲਟੀਮੇਟਲੀ CBI ਦੇ ਕਨਕਲੂਸਿਵ ਸਟੇਟਮੈਂਟ ਦੇ ਵਿੱਚ ਪਤਾ ਲੱਗ ਸਕਦਾ ਹੈ ਔਰ ਉਹ ਅਜੇ ਆਣੀ ਬਾਕੀ ਹੈ। ਇਸ ਤੋਂ ਪਹਿਲਾਂ ਕੁਝ ਵੀ ਨਿਰਧਾਰਤ ਕਰਨਾ ਪਹਿਲੀ ਗੱਲ ਤਾਂ ਚੰਗਾ ਨਹੀਂ ਹੋਵੇਗਾ। ਪਰ ਇਹਦੇ ਨਾਲ ਨਾਲ ਸਵਾਲ ਖੜਦੇ ਆ, ਜਿਵੇਂ ਕਿ ਸਟਾਰਟਿੰਗ ਦੇ ਵਿੱਚ ਦੱਸਿਆ ਸੀ ਕਿ ਇੱਕ ਪੁਲਿਸ ਅਫੀਸ਼ੀਅਲ ਨੇ ਇਹ ਤਕਰੀਰ ਦਿੱਤੀ ਹੈ ਕਿ ਜੇ ਭ੍ਰਿਸ਼ਟਾਚਾਰ ਦਾ ਪਤਾ ਕਰਨਾ ਤਾਂ CBI ਦੀ ਕੋਈ FIR ਦੀ ਲੋੜ ਨਹੀਂ ਹੈ। ਉਸ ਦੇ ਹਵਾਲੇ ਦੇ ਨਾਲ ਅੱਗੇ ਵਧੀਏ ਤੇ ਇਸ ਤਰ੍ਹਾਂ ਦੇ ਕੁਝ ਹੋਰ ਨਾਮ, ਕੁਝ ਹੋਰ ਪੁਰਾਣੇ ਕੇਸ ਉੱਭਰ ਕੇ ਸਾਹਮਣੇ ਆਉਂਦੇ ਨੇ, ਜਿਨ੍ਹਾਂ ਦੇ ਵਿੱਚ ਅਫਸਰਾਂ ਦੇ ਉੱਤੇ ਗੰਭੀਰ ਇਲਜ਼ਾਮ ਲੱਗੇ, DSPs, SSPs ਦੇ ਉੱਤੇ ਗੰਭੀਰ ਇਲਜ਼ਾਮ ਲੱਗੇ। ਪਰ ਇਹਦੇ ਨਾਲ ਨਾਲ ਜ਼ਿਕਰ ਕਰਨਾ ਇੱਕ ਹੋਰ ਜ਼ਰੂਰੀ ਹੈ ਕਿ ਪੰਜਾਬ ਪੁਲਿਸ ਦੇ ਉੱਤੇ ਇੱਕ ਹੋਰ ਵੱਡੀ ਤੋਹਮਤ ਲੱਗਦੀ ਹੈ, ਨਸ਼ੇ ਦੇ ਸਕੈਂਡਲ ਦੀ ਤੋਹਮਤ। ਬੜੇ ਇਲਜ਼ਾਮ ਲੱਗਦੇ ਨੇ, ਬੜੇ ਇਦਾਂ ਦੇ ਕੇਸਿਸ ਨੇ ਜਿਹਦੇ ਵਿੱਚ ਪੰਜਾਬ ਪੁਲਿਸ ਦੇ ਅਧਿਕਾਰੀ, ਮੁਲਾਜ਼ਮ ਕਿਤੇ ਨਾ ਕਿਤੇ ਲਿੰਕਡ ਦੱਸੇ ਜਾਂਦੇ ਨੇ ਇਹੋ ਜਿਹੇ ਸਕੈਂਡਲਸ ਦੇ ਨਾਲ। ਔਰ ਉਹਨਾਂ ਦਾ ਇੱਕ ਵੱਡਾ ਜਿੰਦਾ ਜਾਗਦਾ ਮੁਜੱਸਮਾ ਰਾਜਜੀਤ ਸਿੰਘ, ਜਿਹੜਾ ਇਸ ਵੇਲੇ ਫਰਾਰ ਹੈ, ਪ੍ਰੋਕਲੇਮਡ ਆਫੈਂਡਰ ਉਸ ਨੂੰ ਐਲਾਨਿਆ ਹੋਇਆ ਔਰ ਉਹ ਇਸ ਵੇਲੇ ਫਰਾਰ ਹੈ। ਉਸ ਦਾ ਸੰਗੀ ਸਾਥੀ ਇਸ ਵੇਲੇ ਜੇਲ੍ਹ 'ਚ ਸਜ਼ਾ ਕੱਟ ਰਿਹਾ। ਇਹਨਾਂ ਦੇ ਉੱਤੇ ਇਲਜ਼ਾਮ ਨੇ ਨਸ਼ੇ ਦੀ ਸਮਗਲਿੰਗ ਦੇ ਨਾਲ ਜੁੜੇ ਹੋਣ ਦੇ। ਔਰ ਉਸੇ ਤਰ੍ਹਾਂ ਨਸ਼ੇ ਦੀ ਤਸਕਰੀ ਪੰਜਾਬ ਦੇ ਅੰਦਰ ਇੱਕ ਵੱਡਾ ਜਿਵੇਂ ਵਿਵਾਦ ਹੈ, ਉਸੇ ਤਰ੍ਹਾਂ ਪੁਲਿਸ ਮਹਿਕਮੇ ਦੇ ਉੱਤੇ ਵੀ ਤੋਹਮਤ ਲੱਗਦੀ ਹੈ ਕਿ ਇਸ ਧੰਦੇ ਦੇ ਨਾਲ ਕਈ ਅਧਿਕਾਰੀ ਲਿੰਕਡ ਹੋ ਸਕਦੇ ਨੇ ਜਿਹੜੇ ਇਸ ਧੰਦੇ ਦੇ ਕੋਲੋਂ ਪੈਸਾ ਕਮਾਉਂਦੇ ਨੇ, ਭ੍ਰਿਸ਼ਟਾਚਾਰ ਬਣਾਉਂਦੇ ਨੇ ਔਰ ਇੱਕ ਲੈਵਿਸ਼ ਲਾਈਫਸਟਾਈਲ ਜੀਂਦੇ ਨੇ। ਹੁਣ ਕੁਝ ਮਾਮਲਿਆਂ ਦਾ ਜ਼ਿਕਰ ਕਰਦੇ ਹਾਂ ਜੋ ਲੰਘੇ ਸਾਲਾਂ ਦੇ ਵਿੱਚ ਸਾਹਮਣੇ ਆਏ ਨੇ। ਉਹਨਾਂ ਮਾਮਲਿਆਂ ਤੋਂ ਵੀ ਝਾਤ ਪੈਂਦੀ ਹੈ ਕਿ ਕਿਵੇਂ ਪੰਜਾਬ ਪੁਲਿਸ ਦੇ ਅਫਸਰਾਂ ਦੇ ਉੱਤੇ, ਮੁਲਾਜ਼ਮਾਂ ਦੇ ਉੱਤੇ ਭ੍ਰਿਸ਼ਟਾਚਾਰ ਦੀ ਤੋਹਮਤ ਪਈ। ਇੱਥੇ ਜ਼ਿਕਰ ਕਰਦੇ ਹਾਂ ਜੁਲਾਈ 2025 ਦਾ। ਇੱਕ ਵੱਡੇ ਰਿਸ਼ਵਤਖੋਰੀ ਘੁਟਾਲੇ ਦੇ ਵਿੱਚ ਫਾਜ਼ਿਲਕਾ ਦੇ SSP Varinder Singh Brar ਅਤੇ ਸਟੇਸ਼ਨ ਹਾਊਸ ਅਫਸਰ SHO Manjeet Singh ਉੱਤੇ ਇਲਜ਼ਾਮ ਲੱਗੇ ਕਿ ਇਹ ਇੱਕ ਘੁਟਾਲੇ ਵਿੱਚ ਸ਼ਾਮਿਲ ਨੇ। ਉਹਨਾਂ ਉੱਤੇ 45 ਲੱਖ ਰੁਪਏ ਦੀ ਫਿਰੌਤੀ ਲੈਣ ਦੇ ਇਲਜ਼ਾਮ ਲੱਗੇ ਅਤੇ ਇੱਕ ਕੈਨੇਡੀਅਨ NRI ਕਾਰੋਬਾਰੀ ਨੂੰ ਝੂਠੇ ਤੌਰ ਦੇ ਉੱਤੇ ਗ੍ਰਿਫਤਾਰ ਕਰਨ ਤੱਕ ਦੇ ਦੋਸ਼ ਲੱਗੇ। ਦੋਵਾਂ ਉੱਤੇ ਇਹਨਾਂ ਇਲਜ਼ਾਮਾਂ ਦੇ ਮੱਦੇਨਜ਼ਰ ਇਲਜ਼ਾਮ ਸਨ ਕਿ ਪੀੜਤ ਨੂੰ ਪੈਸੇ ਕਢਵਾਉਣ ਦੇ ਲਈ ਫਸਾਇਆ ਗਿਆ, ਜਿਸ ਕਾਰਨ ਉਹਨਾਂ ਦੀ ਮੁਅੱਤਲੀ ਹੋਈ ਅਤੇ ਵਿਜੀਲੈਂਸ ਬਿਊਰੋ ਦੀ ਜਾਂਚ ਹੋਈ, ਜਿਸ ਵਿੱਚ ਸਥਾਨਕ ਸਿਆਸਤਦਾਨਾਂ ਨਾਲ ਸੰਬੰਧ ਵੀ ਸਾਹਮਣੇ ਆਇਆ। ਇੱਕ ਵਾਰ ਨਸ਼ਾ ਵਿਰੋਧੀ ਯਤਨਾਂ ਲਈ ਮਸ਼ਹੂਰ ਬਰਾੜ ਨੂੰ ਨਸ਼ੀਲੇ ਪਦਾਰਥਾਂ ਦੇ ਮਾਮਲੇ ਨੂੰ ਸੁਲਝਾਉਣ ਲਈ ਰਿਸ਼ਵਤ ਲੈਣ ਦਾ ਪਤਾ ਲੱਗਿਆ, ਜਿਸ ਤੋਂ ਪਤਾ ਲੱਗਦਾ ਹੈ ਕਿ ਡਰੱਗ ਐਨਫੋਰਸਮੈਂਟ ਕਰਨ ਵਾਲਿਆਂ ਨੂੰ ਵੀ ਅਪਰਾਧ ਤੋਂ ਕਿਵੇਂ ਫਾਇਦਾ ਹੁੰਦਾ ਸੀ। ਇਸ ਤੋਂ ਇਲਾਵਾ 2024 ਦੇ ਵਿੱਚ DSP Varinder Mahajan, ਜੋ ਪਹਿਲਾਂ ਇੱਕ ਫਾਰਮਾਸਿਊਟੀਕਲ ਡਰੱਗ ਤਸਕਰ ਰਿੰਗ ਦਾ ਪਰਦਾਫਾਸ਼ ਕਰਨ ਵਾਸਤੇ ਮਸ਼ਹੂਰ ਸਨ, ਉਸੇ ਮਾਮਲੇ ਦੇ ਵਿੱਚ ਇੱਕ ਸ਼ੱਕੀ ਤੋਂ 35 ਲੱਖ ਰੁਪਏ ਦੀ ਰਿਸ਼ਵਤ ਲੈਣ ਦੇ ਦੋਸ਼ ਹੇਠ ਮੁਕੱਦਮਾ ਦਰਜ ਹੁੰਦਾ ਹੈ ਅਤੇ ਹੋਣ ਤੋਂ ਬਾਅਦ ਭਗੌੜੇ ਹੋ ਜਾਂਦੇ ਨੇ। ਮਹਾਜਨ ਛਾਪੇਮਾਰੀ ਤੋਂ ਪਹਿਲਾਂ ਆਪਣੇ ਅੰਮ੍ਰਿਤਸਰ ਵਾਲੇ ਘਰ ਤੋਂ ਭੱਜ ਜਾਂਦੇ ਨੇ, ਜਿਸ ਤੋਂ ਬਾਅਦ ਇਹ ਪਤਾ ਲੱਗਦਾ ਹੈ ਕਿ ਤਸਕਰਾਂ ਤੋਂ ਨਿਯਮਤ ਸੁਰੱਖਿਆ ਭੁਗਤਾਨ ਦੇ ਸਬੂਤ ਪਿੱਛੇ ਹੀ ਰਹਿ ਗਏ ਨੇ। ਇਸ ਤੋਂ ਇਲਾਵਾ ਅਗਸਤ 2024 ਦਾ ਲੁਧਿਆਣੇ ਦੇ ਮਹਿਲਾ ਸੈੱਲ ਤੋਂ ਸਹਾਇਕ ਪੁਲਿਸ ਕਮਿਸ਼ਨਰ ਦਾ ਇੱਕ ਮਾਮਲਾ ਹੈ। ਉਸ ਦੇ ਸਹਿਯੋਗੀ ਬੇਅੰਤ ਸਿੰਘ ਦੇ ਨਾਲ ਇੱਕ ਵਿਆਹੁਤਾ ਝਗੜੇ ਨੂੰ ਸੁਲਝਾਉਣ ਦੇ ਲਈ 60,000 ਰੁਪਏ ਦੀ ਰਿਸ਼ਵਤ ਮੰਗਣ ਦੇ ਇਲਜ਼ਾਮ ਲੱਗੇ ਅਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਸ਼ਿਕਾਇਤਕਰਤਾ ਘਰੇਲੂ ਹਿੰਸਾ ਵਿਰੁੱਧ ਮਦਦ ਮੰਗ ਰਹੀ ਸੀ, ਜਿਸ ਨੇ ਜਾਣਕਾਰੀ ਮੁਤਾਬਕ ਉਹ ਸਾਰਾ ਲੈਣ ਦੇਣ ਰਿਕਾਰਡ ਕਰ ਲਿਆ, ਜਿਸ ਦੇ ਸਬੂਤ ਵਜੋਂ ਅਲਟੀਮੇਟਲੀ ਇਹ ਗ੍ਰਿਫਤਾਰੀ ਹੋਈ। ਇਹ ਵੀ ਆਪਣੇ ਆਪ ਦੇ ਵਿੱਚ ਇੱਕ ਵੱਡਾ ਰਿਕਾਰਡ ਹੈ ਕਿ ਕਿਵੇਂ ਰਿਸ਼ਵਤ ਲਈ ਜਾਂਦੀ ਹੈ ਨਾਰਮਲ ਮਸਲਿਆਂ ਨੂੰ ਹੱਲ ਕਰਨ ਲਈ। ਇਸ ਤੋਂ ਪਹਿਲਾਂ ਫਰਵਰੀ 2024 ਦਾ ਵੀ ਇੱਕ ਮੈਟਰ ਹੈ, ਜਿਸ ਦੇ ਵਿੱਚ ਦੋ ਸਹਾਇਕ ਸਬ ਇੰਸਪੈਕਟਰ ਵਿਜੀਲੈਂਸ ਬਿਊਰੋ ਦੇ ਵੱਖ-ਵੱਖ ਜਾਲਾਂ ਦੇ ਵਿੱਚ ਫਸ ਗਏ। ASI ਚਤਰ ਸਿੰਘ ਨੇ ਇੱਕ ਔਰਤ ਨੂੰ ਝੂਠੇ ਚੋਰੀ ਦੇ ਦੋਸ਼ ਤੋਂ ਬਚਾਉਣ ਦੇ ਲਈ 10,000 ਸਵੀਕਾਰ ਕੀਤੇ, ਜਦੋਂ ਕਿ ASI ਨਰਾਤਾ ਰਾਮ ਨੇ ਜ਼ਬਤ ਵਾਹਨ ਨੂੰ ਛੁਡਾਉਣ ਦੇ ਲਈ 8,000 ਰੁਪਏ ਲਏ। 2002 ਦੇ ਵਿੱਚ ਇੱਕ ਵੱਡੇ ਜ਼ਮੀਨੀ ਘੁਟਾਲੇ ਦੀ ਜਾਂਚ ਦੇ ਵਿੱਚ ਚਾਰ ਅਧਿਕਾਰੀ DSP Bhupinder Singh, sub inspector Major Singh ਅਤੇ ASI Rajbir Singh ਅਤੇ ਬਲਬੀਰ ਸਿੰਘ ਨੂੰ ਝੂਠੇ ਸਬੂਤ ਤਿਆਰ ਕਰਨ ਅਤੇ ਰੀਅਲ ਐਸਟੇਟ ਡਿਵੈਲਪਰਾਂ ਲਈ FIR ਨੂੰ ਦਫਨਾਉਣ ਦੇ ਲਈ 50 ਲੱਖ ਰੁਪਏ ਰਿਸ਼ਵਤ ਲੈਣ ਦੇ ਦੋਸ਼ ਦੇ ਵਿੱਚ ਫਸਾਇਆ ਗਿਆ ਸੀ। ਇਹਨਾਂ ਕੇਸਸ ਤੋਂ ਇਹ ਸਾਫ਼ ਕਲੀਅਰ ਹੁੰਦਾ ਹੈ ਕਿ ਕਿਵੇਂ ਲਗਾਤਾਰ ਇਹ ਮਾਮਲੇ ਸਾਹਮਣੇ ਆਈ ਜਾਂਦੇ ਨੇ। ਉਹਦੇ ਵਿੱਚ ਬਿਊਰੋਕਰੈਟਸ ਵੀ ਹੁੰਦੇ ਨੇ, ਕਈ ਵਾਰ ਉਹਦੇ ਵਿੱਚ ਜ਼ਿਆਦਾਤਰ ਮੁਲਾਜ਼ਮ ਵੀ ਹੁੰਦੇ ਨੇ, ਪਰ ਇਹ ਮਾਮਲੇ ਡੂੰਘਾਈ ਦੇ ਨਾਲ ਰਚੇ ਹੋਏ ਨੇ। ਬਹੁਤ ਸਾਰੇ ਅੱਜ ਵੀ ਤੁਹਾਨੂੰ ਇੱਦਾਂ ਦੇ ਮਾਮਲੇ ਮਿਲ ਜਾਣਗੇ ਜਿਹਦੇ ਵਿੱਚ ਅਹੁਦੇ ਤਾਂ ਛੋਟੇ ਨੇ ਪਰ ਉਹਨਾਂ ਦੀ ਪ੍ਰਾਪਰਟੀ ਬਹੁਤ ਵੱਡੀ ਹੈ। ਕਈ ਵਾਰ ਚਲੋ ਇਹ ਵੀ ਮੰਨ ਲਿਆ ਜਾਂਦਾ ਕਿ ਉਹਨਾਂ ਦੀ ਪ੍ਰਾਪਰਟੀ ਜੱਦੀ ਹੈ, ਪੁਸ਼ਤੈਨੀ ਹੈ, ਪਰ ਕਈ ਵਾਰ ਤਾਂ ਇਸ ਤਰ੍ਹਾਂ ਦੇ ਮਾਮਲੇ ਵੀ ਆਉਂਦੇ ਨੇ ਕਿ ਉਹਨਾਂ ਦੇ ਅਤੀਤ ਦੇ ਨਾਲ ਉਹਨਾਂ ਦੀ ਪ੍ਰਾਪਰਟੀ ਵੀ ਮੇਲ ਨਹੀਂ ਖਾਂਦੀ। ਇਹ ਜਿਵੇਂ ਹਾਲ ਹੀ ਦੇ ਵਿੱਚ ਇੱਕ ਮਹਿਲਾ ਕਾਂਸਟੇਬਲ ਦਾ ਮਾਮਲਾ ਸਾਹਮਣੇ ਆਇਆ ਸੀ, ਅਮਨਦੀਪ ਕੌਰ ਦਾ, ਜਿਸ ਦੀ ਗੱਡੀ ਦੇ ਵਿੱਚੋਂ ਨਸ਼ਾ ਬਰਾਮਦ ਹੋਣ ਦੀਆਂ ਗੱਲਾਂ ਕੀਤੀਆਂ ਗਈਆਂ ਔਰ ਜਦੋਂ ਉਸ ਦਾ ਘਰ ਵੇਖਿਆ ਗਿਆ, ਬਠਿੰਡਾ ਦੀ ਬੜੀ ਪੌਸ਼ ਕਲੋਨੀ ਦੇ ਵਿੱਚ ਉਸ ਦਾ ਬੜਾ ਆਲੀਸ਼ਾਨ ਘਰ ਸੀ ਔਰ ਉਸ ਦਾ ਅਤੀਤ ਵੀ ਕੋਈ ਐਡਾ ਸੁਖਾਲਾ ਨਹੀਂ ਸੀ ਕਿ ਉਹ ਕੋਠੀ ਜਿਹੜੀ ਹੈ ਉਸ ਨੂੰ ਅਤੀਤ ਤੋਂ ਗਿਫਟ ਮਿਲ ਸਕਦੀ ਸੀ, ਪਰ ਉਸ ਉੱਤੇ ਇਲਜ਼ਾਮ ਲੱਗੇ ਕਿ ਉਸ ਨੂੰ ਇਹ ਕੋਠੀ ਕਿੱਥੋਂ ਮਿਲੀ, ਇਹ ਸਵਾਲ ਖੜ੍ਹੇ ਹੋਏ। ਉਸ ਉੱਤੇ ਨਸ਼ੇ ਨੂੰ ਲੈ ਕੇ ਇਲਜ਼ਾਮ ਲੱਗੇ, ਅਜੇ ਤੱਕ ਉਹ ਜੇਲ੍ਹ ਦੇ ਵਿੱਚ ਹੈ। ਔਰ ਇਸੇ ਚੀਜ਼ ਨੂੰ ਲੈ ਕੇ ਲੰਘੇ ਕੁਝ ਸਮੇਂ ਦੇ ਵਿੱਚ ਇੱਕ ਇਹੋ ਜਿਹਾ ਮਾਮਲਾ ਵੀ ਸਾਹਮਣੇ ਆਇਆ ਜਿਸ ਦੇ ਵਿੱਚ ਨਸ਼ੇ ਤਸਕਰਾਂ ਨੂੰ ਲੈ ਕੇ ਜਾਂ ਨਸ਼ੇ ਵੇਚਣ ਵਾਲਿਆਂ ਨੂੰ ਲੈ ਕੇ ਉਹਨਾਂ ਨੂੰ ਬਚਾਉਣ ਦੇ ਵਾਸਤੇ ਜਾਂ ਉਹਨਾਂ ਨੂੰ ਰਿਹਾ ਕਰਨ ਵਾਸਤੇ ਪੈਸੇ ਲੈ ਕੇ ਉਹਨਾਂ ਨੂੰ ਛੱਡ ਦਿੱਤਾ ਗਿਆ। ਇਹ ਵੀ ਇੱਕ ਮੈਟਰ ਸਾਹਮਣੇ ਆਇਆ। ਬਹੁਤ ਕੁਝ ਇਸ ਵੇਲੇ ਚੱਲਦਾ ਪਿਆ ਔਰ ਖਾਸ ਤੌਰ ਦੇ ਉੱਤੇ ਪੰਜਾਬ ਦੇ ਵਿੱਚ ਜਿਹੜੇ ਵੱਡੇ ਨੈਕਸਸ ਨੇ, ਜਿਵੇਂ ਕਿ ਨਸ਼ਾ, ਜਿਵੇਂ ਕਿ ਰੇਤ ਮਾਫੀਆ, ਲੈਂਡ ਮਾਫੀਆ, ਇਹਨਾਂ ਸਾਰਿਆਂ ਦੇ ਨਾਲ ਜੁੜੇ ਹੋਏ ਕਈ ਨੈਕਸਸ ਨੇ ਜਿਨ੍ਹਾਂ ਦੇ ਵਿੱਚ ਬਹੁਤ ਸਾਰੇ ਪੰਜਾਬ ਪੁਲਿਸ ਦੇ ਅਫੀਸ਼ੀਅਲਸ ਦੇ ਉੱਤੇ ਹੀ ਸਵਾਲ ਖੜ੍ਹ ਜਾਂਦੇ ਨੇ, ਵੱਡੇ ਇਲਜ਼ਾਮ ਲੱਗਦੇ ਨੇ, ਜਿਸ ਤੋਂ ਇਹ ਜ਼ਾਹਿਰ ਹੋ ਸਕਦਾ ਹੈ ਕਿ ਭ੍ਰਸ਼ਟਾਚਾਰ ਕਿਸ ਤਰ੍ਹਾਂ ਅੰਦਰ ਤੱਕ ਵੜਿਆ ਹੋਇਆ। ਪਰ ਤਾਂ ਵੀ ਪੰਜਾਬ ਪੁਲਿਸ ਦੇ ਵਿੱਚ ਇਸ ਤਰ੍ਹਾਂ ਦੇ ਵੀ ਅਫਸਰ ਨੇ, ਇਸ ਤਰ੍ਹਾਂ ਦੇ ਵੀ ਮੁਲਾਜ਼ਮ ਨੇ ਜਿਹੜੇ ਭ੍ਰਸ਼ਟਾਚਾਰ ਤੋਂ ਕੋਹਾਂ ਦੂਰ ਨੇ, ਜੋ ਇਸ ਦੇ ਖਿਲਾਫ ਮੁਹਿੰਮ ਲੜਦੇ ਨੇ। ਔਰ ਸਲੂਟ ਹੈ ਇਹੋ ਜਿਹੇ ਲੀਡਰਾਂ ਨੂੰ, ਸਲੂਟ ਹੈ ਇਹੋ ਜਿਹੇ ਅਫਸਰਾਂ ਨੂੰ, ਮੁਲਾਜ਼ਮਾਂ ਨੂੰ ਜੋ ਆਪਣੀ ਡਿਊਟੀ ਜਾਇਜ਼ ਢੰਗ ਨਾਲ ਚਲਾਉਂਦੇ ਨੇ। ਪਰ ਕਦ ਤੱਕ ਇਸ ਤਰ੍ਹਾਂ ਚੱਲਦਾ ਰਹੇਗਾ? ਹੋਰ ਕਿੰਨੇ ਇੱਦਾਂ ਦੇ ਮੁਲਾਜ਼ਮ ਜਾਂ ਅਫਸਰ ਨਿਕਲ ਕੇ ਸਾਹਮਣੇ ਆਉਣਗੇ ਜਿਨ੍ਹਾਂ ਦੇ ਉੱਤੇ ਇਸ ਤਰ੍ਹਾਂ ਦੇ ਗੰਭੀਰ ਇਲਜ਼ਾਮ ਹੋਣਗੇ? ਹੁਣ ਇਹ ਵਕਤ ਤੇ ਮੁਨਹਸਰ ਹੈ। ਖੈਰ, DIG Harcharan Bhullar ਦੀ ਗੱਲ ਕਰੀਏ, ਉਹਨਾਂ ਦੇ ਇੱਕ ਸਬੂਤ ਨੇ, ਇੱਕ ਕਥਿਤ ਸਬੂਤ ਨੇ ਇਸ ਵੇਲੇ ਹੜਕੰਪ ਮਚਾ ਦਿੱਤਾ। ਇੱਕ ਡਾਇਰੀ, ਉਸ ਦੇ ਵਿੱਚ ਕੀ ਕੁਝ ਹੈ ਉਹ ਹੁਣ ਵਕਤ ਤੇ ਮੁਨਹਸਰ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi.